18 ਸਾਲ ਤੋਂ ਘੱਟ ਕੋਈ ਵਹੀਕਲ ਨਹੀਂ ਚਲਾਉਣਾ। ਕਿੰਨੇ ਚਿਰ ਹੋ ਗਿਆ ਸਮਝਾਉਂਦਿਆਂ ਨੂੰ? ਤੁਹਾਡੇ ਮਾਂ ਪਿਓ ਨੂੰ 3 ਸਾਲ ਦੀ ਸਜ਼ਾ ਹੋ ਸਕਦੀ ਹੈ, 25,000 ਰੁਪਇਆ ਜੁਰਮਾਨਾ ਹੋਊਗਾ। ਵੀ ਆਪਦੇ ਮਾਂ ਪਿਓ ਨੂੰ ਜੇਲ੍ਹ 'ਚ ਵੇਖਣਾ ਚਾਹੁੰਦੇ, ਦੱਸੋ? ਵੀਰ ਜੀ, ਨਾਮ ਦੱਸੋ ਆਪਦਾ, ਲਾਇਸੈਂਸ ਦਿਖਾ ਆਪਦਾ। 18 ਸਾਲ ਤੋਂ ਘੱਟ ਵਹੀਕਲ ਕਿਉਂ ਚਲਾ ਰਹੇ ਹੋ? ਗੱਲ ਦਾ ਪਤਾ ਕਿ ਨਹੀਂ? ਫਿਰ ਕਿਉਂ ਚਲਾ ਰਹੇ ਹੋ? ਤੁਹਾਡੇ ਮਾਂ ਪਿਓ ਨੂੰ 3 ਸਾਲ ਦੀ ਸਜ਼ਾ ਹੋ ਸਕਦੀ ਹੈ, ਪਤਾ ਤੁਹਾਨੂੰ? ਡੇਢ ਮਹੀਨਾ ਹੋ ਗਿਆ ਅਵੇਅਰ ਕਰਦਿਆਂ ਨੂੰ। ਇਹਦਾ ਇਹ ਮਤਲਬ ਨਹੀਂ ਹੋ ਕਿ, ਮੇਰੀ ਗੱਲ ਸੁਣੋ, ਇਹਦਾ ਮਤਲਬ ਇਹ ਨਹੀਂ ਕਿ 20 ਤਰੀਕ ਤੱਕ ਤੁਸੀਂ ਕਰਨਾ ਹੈ, ਤੁਸੀਂ ਪਹਿਲਾਂ ਬੰਦ ਕਰਨਾ ਹੈ।
This news brought by Iconic Mattress Company.
ਇਹ ਤਸਵੀਰਾਂ ਸ਼੍ਰੀ ਮੁਕਤਸਰ ਸਾਹਿਬ ਦੇ ਥਾਣਾ ਸਿਟੀ ਪੁਲਿਸ ਦੇ ਥਾਣੇ ਦੀਆਂ ਨੇ, ਜਿੱਥੇ ਟਰੈਫਿਕ ਪੁਲਿਸ ਦੇ ਅਧਿਕਾਰੀ 18 ਸਾਲ ਤੋਂ ਘੱਟ ਵਾਹਨ ਚਾਲਕਾਂ ਨੂੰ ਰੋਕ ਕੇ ਦੱਸ ਰਹੇ ਨੇ ਕਿ 20 ਅਗਸਤ ਤੋਂ ਬਾਅਦ ਵਾਹਨ ਚਲਾਉਣ ਵਾਲੇ 18 ਸਾਲ ਤੋਂ ਘੱਟ ਉਮਰ ਦੇ ਚਾਲਕਾਂ ਦੇ ਖਿਲਾਫ ਪੁਲਿਸ ਸਖਤ ਕਾਰਵਾਈ ਸ਼ੁਰੂ ਕਰ ਰਹੀ ਹੈ। ਇਸ ਕਾਰਵਾਈ ਦੌਰਾਨ ਜੇਕਰ ਕੋਈ ਵੀ 18 ਸਾਲ ਤੋਂ ਘੱਟ ਉਮਰ ਦਾ ਬੱਚਾ ਵਾਹਨ ਚਲਾਉਂਦਾ ਫੜਿਆ ਗਿਆ ਤਾਂ ਉਸ ਦੇ ਮਾਪਿਆਂ ਦੇ ਖਿਲਾਫ ਪਰਚਾ ਹੋਵੇਗਾ। ਇਸ ਦੇ ਨਾਲ ਹੀ ਜੁਰਮਾਨਾ ਤੇ ਸਜ਼ਾ ਵੀ ਹੋ ਸਕਦੀ ਹੈ। ਟਰੈਫਿਕ ਐਜੂਕੇਸ਼ਨ ਸੈੱਲ ਦੇ incharge Gurjant Jatana, awareness team incharge Harmandar Singh ਅਤੇ ਜ਼ਿਲ੍ਹਾ ਟਰੈਫਿਕ ਇੰਚਾਰਜ ਸੁਖਦੇਵ ਸਿੰਘ ਨੇ ਦੱਸਿਆ ਕਿ ਪੁਲਿਸ ਵਿਭਾਗ ਵੱਲੋਂ 18 ਸਾਲ ਤੋਂ ਘੱਟ ਬੱਚਿਆਂ ਨੂੰ ਜਾਗਰੂਕ ਕਰਨ ਲਈ ਇੱਕ ਵਿਸ਼ੇਸ਼ ਮੁਹਿੰਮ ਚਲਾਈ ਗਈ ਸੀ, ਜਿਸ ਵਿੱਚ ਇਹ ਦੱਸਿਆ ਜਾ ਰਿਹਾ ਸੀ ਕਿ 18 ਸਾਲ ਤੋਂ ਘੱਟ ਵਾਹਨ ਚਲਾਉਣ ਵਾਲਿਆਂ ਦੇ ਖਿਲਾਫ ਪੁਲਿਸ ਜਲਦ ਸਖਤ ਕਾਰਵਾਈ ਕਰੇਗੀ। ਹਾਲਾਂਕਿ ਬਾਅਦ ਵਿੱਚ ਇਸ ਕਾਰਵਾਈ ਨੂੰ 20 ਅਗਸਤ ਤੱਕ ਟਾਲ ਦਿੱਤਾ ਗਿਆ ਸੀ, ਪਰ ਹੁਣ 21 ਅਗਸਤ ਤੋਂ ਪੁਲਿਸ ਸਖਤ ਕਾਰਵਾਈ ਦਾ ਪਲਾਨ ਬਣਾ ਚੁੱਕੀ ਹੈ। ਇਸ ਦੇ ਤਹਿਤ ਅੱਜ ਵਿਸ਼ੇਸ਼ ਨਾਕਾਬੰਦੀ ਕਰਕੇ ਅਜਿਹੇ ਵਾਹਨ ਚਾਲਕਾਂ ਨੂੰ ਜਾਗਰੂਕ ਕੀਤਾ ਗਿਆ, ਜੋ ਕਿ 18 ਸਾਲ ਤੋਂ ਘੱਟ ਉਮਰ ਦੇ ਹੋਣ ਦੇ ਬਾਵਜੂਦ ਵੀ ਵਾਹਨ ਚਲਾ ਰਹੇ ਸਨ।
ਪਹਿਲਾਂ ਤਾਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਸਾਡੇ ਮਾਨਯੋਗ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਜੀ ਮਾਨ ਔਰ ਸਾਡੇ ਏਡੀਜੀਪੀ ਸਾਹਿਬ ਟਰੈਫਿਕ, ਉਹਨਾਂ ਵੱਲੋਂ ਪੂਰੇ ਮੀਡੀਆ ਦੇ ਵਿੱਚ ਪ੍ਰਚਾਰ ਕੀਤਾ ਜਾ ਰਿਹਾ ਕਿ 18 ਸਾਲ ਤੋਂ ਜਿਹੜਾ ਬੱਚਾ ਘੱਟ ਹੈ, ਉਹ ਵਹੀਕਲ ਨਹੀਂ ਚਲਾਊਗਾ। ਪਹਿਲਾਂ ਸਿਰਫ 31 ਤੱਕ ਸੀਗਾ, ਉਸ ਤੋਂ ਬਾਅਦ ਮੁੜ ਕੇ ਸੀਨੀਅਰ ਸਿਟੀਜ਼ਨ ਔਰ ਕਈ ਲੋਕਾਂ ਵੱਲੋਂ ਅਪੀਲ ਕਰਨ ਤੇ ਸਾਡੇ ਮਾਨਯੋਗ ਏਡੀਜੀਪੀ ਸਾਹਿਬ ਨੇ 1 ਤਰੀਕ ਤੋਂ ਲੈ ਕੇ 20 ਅਗਸਤ ਤੱਕ ਟਾਈਮ ਦਿੱਤਾ ਲੋਕਾਂ ਨੂੰ ਕਿ ਅਸੀਂ ਤੁਹਾਨੂੰ ਅਵੇਅਰ ਕਰਾਂਗੇ ਔਰ ਇਹਦਾ ਪ੍ਰਚਾਰ ਹੋਰ ਕਰਾਂਗੇ ਤੇਜ਼, ਔਰ ਉਹ ਚੱਲ ਰਿਹਾ ਉਹ। ਸੋ ਸਾਡੀ ਇਹੀ ਬੇਨਤੀ ਹੈ ਕਿ 18 ਸਾਲ ਤੋਂ ਘੱਟ ਕੋਈ ਵੀ ਬੱਚਾ ਜਿਹੜਾ ਉਹ ਕਿਸੇ ਤਰ੍ਹਾਂ ਦਾ ਸਕੂਟਰ, ਮੋਟਰਸਾਈਕਲ, ਫੋਰ ਵੀਲਰ ਵਗੈਰਾ ਨਾ ਚਲਾਵੇ। ਔਰ ਇਹਦੇ ਵਿੱਚ ਬਹੁਤ ਸਾਰੀਆਂ ਇਨਕੁਆਇਰੀਆਂ ਇਹ ਆਈਆਂ ਸੀ ਵੀ ਕੀ ਸਾਡੇ ਬੱਚੇ ਜਿਹੜੇ ਆ ਉਹ ਬੈਟਰੀ ਵਾਲਾ ਸਕੂਟਰ ਚਲਾ ਸਕਦੇ ਆ। ਉਹਦੇ ਵਿੱਚ ਮਾਨਯੋਗ ਏਡੀਜੀਪੀ ਟਰੈਫਿਕ ਸਾਹਿਬ ਦਾ ਇੱਕ ਆਰਡਰ ਆਇਆ ਸੀ, ਉਹ ਚ ਕਲੀਅਰ ਕਰਤਾ ਸੀਗਾ ਵੀ ਜਿਹੜਾ ਬੱਚਾ 16 ਸਾਲ ਤੋਂ ਘੱਟ ਹੈ, ਉਹ ਕੋਈ ਵਹੀਕਲ ਨਹੀਂ ਚਲਾ ਸਕਦਾ। 16 ਸਾਲ ਤੋਂ ਲੈ ਕੇ 18 ਸਾਲ ਦੀ ਉਮਰ ਵਿੱਚ ਲਾਇਸੈਂਸ ਬਣਾ ਕੇ ਫਿਰ ਉਹ ਵਹੀਕਲ ਚਲਾ ਸਕਦਾ, ਪਰ ਉਹ 50 ਸੀਸੀ ਜਿਹੜਾ ਵਹੀਕਲ ਹੈ, ਜਿਹੜੀ 25 ਦੀ ਸਪੀਡ ਵਾਲੀ ਸਕੂਟਰੀ ਆਉਂਦੀ ਹੈ, ਉਹ ਚਲਾ ਸਕਦੇ ਆ, ਉਸ ਤੋਂ ਇਲਾਵਾ ਨਹੀਂ। ਔਰ ਸਿਰ ਤੇ ਉਹਦੇ ਹੈਲਮਟ ਹੋਣਾ ਚਾਹੀਦਾ। ਜੇ ਕੋਈ ਅੰਮ੍ਰਿਤਧਾਰੀ ਹੈ ਤਾਂ ਜਿਵੇਂ ਪੱਗ ਬੰਨ੍ਹੀ ਉਹ ਚੱਲ ਜੂਗੀ, ਜੇ ਕੋਈ ਬੱਚੀ ਨੇ ਕੋਈ ਅੰਮ੍ਰਿਤ ਛਕਿਆ ਹੋਇਆ, ਦੁਮਾਲਾ ਕੇਸਕੀ ਬੰਨ੍ਹਦੀ ਹੈ, ਉਹ ਚੱਲ ਜੂਗਾ, ਪਰ ਨੰਗੇ ਸਿਰ ਕਿਸੇ ਨੇ ਕੋਈ ਆਪਦਾ ਸਕੂਟਰ ਨਹੀਂ ਚਲਾਉਣਾ।
ਮਤਲਬ 20 ਤਰੀਕ ਤੋਂ ਬਾਅਦ ਜਿਹੜਾ ਵੀ ਬੰਦਾ ਬਿਨਾਂ ਹੈਲਮਟ ਤੋਂ, ਉਹਦਾ ਵੀ ਤੁਸੀਂ ਚਲਾਨ ਕੱਟੋਗੇ ਜੀ?
ਬਿਲਕੁਲ ਜੀ, ਬਿਲਕੁਲ ਕੱਟੇ ਜਾਣੇ ਆ ਜੀ। ਉਹ ਸਾਡੇ ਜ਼ਿਲ੍ਹੇ ਦੇ ਸ਼੍ਰੀ ਮੁਕਤਸਰ ਸਾਹਿਬ ਦੇ ਐਸਐਸਪੀ ਸਾਹਿਬ ਜੀ, ਤੁਸ਼ਾਰ ਗੁਪਤਾ ਜੀ ਵੱਲੋਂ ਇਹ ਜਿਹੜਾ ਹੈਗਾ ਅਵੇਅਰਨੈਸ ਚਲਾਈ ਜਾ ਰਹੀ। ਸਾਡੀ ਜ਼ਿਲ੍ਹੇ ਦੀ ਟੀਮ ਹੈ, ਸਾਡੇ ਟਰੈਫਿਕ ਇੰਚਾਰਜ ਨੇ ਸਰ ਸੁਖਦੇਵ ਸਿੰਘ ਜੀ, ਇਹਨਾਂ ਵੱਲੋਂ ਪੂਰਾ ਪ੍ਰਚਾਰ ਕੀਤਾ ਜਾ ਰਿਹਾ ਔਰ ਅਸੀਂ ਹਰੇਕ ਉਸ ਵਿਅਕਤੀ ਨੂੰ ਰੋਕ ਕੇ ਜਿਹੜਾ ਸਾਨੂੰ ਲੱਗਦਾ ਵੀ 18 ਸਾਲ ਤੋਂ ਘੱਟ ਹੈ, ਉਹਨੂੰ ਰੋਕ ਕੇ ਸਕੂਲਾਂ ਦੇ ਵਿੱਚ ਅਸੀਂ ਪੇਰੈਂਟਸ ਨੂੰ ਜਾ ਜਾ ਕੇ ਉਹਨਾਂ ਨਾਲ ਮੀਟਿੰਗਾਂ ਕਰ ਕਰਕੇ ਅਸੀਂ ਕਾਲਜ, ਸਕੂਲ ਉੱਥੇ ਦੱਸ ਚੁੱਕੇ ਹਾਂ, ਯੂਨੀਅਨ ਵਿੱਚ ਜਾ ਕੇ ਦੱਸ ਚੁੱਕੇ ਹਾਂ। ਅਸੀਂ ਜਿੱਥੇ ਵੀ ਸਾਨੂੰ ਇਕੱਠ ਮਿਲਦਾ, ਅਸੀਂ ਕੋਸ਼ਿਸ਼ ਕਰਦੇ ਹਾਂ ਵੀ ਇਹਨਾਂ ਲੋਕਾਂ ਨੂੰ ਅਵੇਅਰ ਕੀਤਾ ਜਾਵੇ ਤਾਂ ਜੋ ਕਿਸੇ ਨੂੰ ਕੋਈ ਮੁਸ਼ਕਲ ਨਾ ਆਵੇ, ਕਿਉਂਕਿ ਜੇ ਬੱਚੇ ਦੇ ਬਰਖਲਾਫ ਕੋਈ ਕਾਰਵਾਈ ਹੁੰਦੀ ਹੈ ਤਾਂ ਪੇਰੈਂਟਸ ਤੇ ਵੀ ਕਾਰਵਾਈ ਹੋਣੀ ਹੈ। ਤਾਂ ਉਹਦੇ ਵਿੱਚ 3 ਸਾਲ ਦੀ ਜਿਹੜੀ ਸਜ਼ਾ ਹੈਗੀ ਹੈ, 25,000 ਰੁਪਇਆ ਜੁਰਮਾਨਾ ਪੇਰੈਂਟਸ ਨੂੰ।
ਅਸੀਂ ਲੋਕਾਂ ਨੂੰ ਅਪੀਲ ਕਰਦੇ ਹਾਂ ਕਿ 20 ਤਰੀਕ ਤੋਂ ਬਾਅਦ ਕਿਸੇ ਵੀ ਪੇਰੈਂਟਸ ਨੇ ਆਪਦੇ ਜਿਹੜਾ ਬੱਚਾ 18 ਸਾਲ ਤੋਂ ਘੱਟ ਹੈ, ਉਹਨੂੰ ਕੋਈ ਵਹੀਕਲ ਨਹੀਂ ਦੇਣਾ। ਜੇ ਵਹੀਕਲ ਤੁਸੀਂ ਦਿਓਗੇ ਆਪਦੇ ਬੱਚੇ ਨੂੰ ਤਾਂ ਤੁਸੀਂ ਮੁਸੀਬਤ 'ਚ ਪੈ ਸਕਦੇ ਹੋ, ਕਿਉਂਕਿ ਪੇਰੈਂਟਸ ਨੂੰ 3 ਸਾਲ ਦੀ ਜਿਹੜੀ ਕੈਦ ਤੇ 25,000 ਰੁਪਈਆ ਜੁਰਮਾਨਾ ਹੋਊਗਾ ਤੇ ਜਿਹੜਾ ਬੱਚਾ ਹੈ, ਉਹਦਾ 25 ਸਾਲ ਤੱਕ ਉਹਦਾ ਕੋਈ ਵੀ ਲਾਇਸੈਂਸ ਨਹੀਂ ਬਣੂਗਾ। ਸੋ ਅਸੀਂ ਅਪੀਲ ਕਰਦੇ ਹਾਂ, ਕਿਸੇ ਨੇ ਆਂਢ ਗੁਆਂਢ ਵੀ ਛੋਟੇ ਬੱਚੇ ਨੂੰ ਵੀ ਆਪਣਾ ਵਹੀਕਲ ਨਹੀਂ ਦੇਣਾ। ਜੇ ਆਂਢ ਗੁਆਂਢ ਕੋਈ ਚਾਚਾ ਤਾਇਆ ਜਾਂ ਕੋਈ ਹੋਰ ਵੀ ਛੋਟੇ ਬੱਚੇ ਨੂੰ ਵਹੀਕਲ ਦਿੰਦਾ, ਉਹਨੂੰ ਵੀ ਇਹੀ ਸਜ਼ਾ ਹੋਣੀ ਹੈ, ਉਹਦੇ ਤੇ ਵੀ ਇਹੀ ਕਾਨੂੰਨ ਲਾਗੂ ਹੋਣਾ ਹੈ। ਸੋ ਅਸੀਂ ਅਪੀਲ ਕਰਦੇ ਹਾਂ ਸਾਰੇ ਪੇਰੈਂਟਸ ਨੂੰ, ਬੱਚਿਆਂ ਨੂੰ, ਨੌਜਵਾਨਾਂ ਨੂੰ ਕਿ ਉਹ 18 ਸਾਲ ਤੋਂ ਘੱਟ ਕੋਈ ਵਹੀਕਲ ਨਾ ਚਲਾਓ। ਜੇ ਚਲਾਓਗੇ ਤੇ ਤੁਹਾਡੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਊਗੀ। ਸੋ ਅਪੀਲ ਹੈ ਸਾਰਿਆਂ ਨੂੰ ਹੱਥ ਜੋੜ ਕੇ ਕਿ ਆਪਦੇ ਬੱਚਿਆਂ ਨੂੰ ਸੇਫ ਰੱਖੋ। ਇਸ ਜਿਹੜੀ ਆਪਣਾ ਕਾਨੂੰਨ ਬਣਾਇਆ ਗਿਆ ਹੈ, ਇਹ ਤਾਂ ਹੀ ਬਣਾਇਆ ਗਿਆ ਹੈ ਤਾਂ ਕਿ ਜਿਹੜੇ ਆਪਣੇ ਬੱਚੇ ਹੈ, ਉਹ ਕਿਤੇ ਨਾ ਕਿਤੇ ਛੋਟੀ ਉਮਰ 'ਚ ਐਕਸੀਡੈਂਟ ਕਰ ਪੈਂਦੇ ਆ, ਆਪਦੀ ਜੀਵਨ ਨੂੰ ਨੁਕਸਾਨ ਪਹੁੰਚਾ ਸਕਦੇ ਆ। ਸੋ ਉਹਨਾਂ ਦੀ ਜ਼ਿੰਦਗੀ ਨੂੰ ਬਚਾਉਣ ਲਈ ਸਾਡੇ ਮਾਣਯੋਗ ਮੁੱਖ ਮੰਤਰੀ ਸਾਹਿਬ ਨੇ ਇਹ ਫੈਸਲਾ ਲਿਆ ਹੈ। ਸੋ 20 ਤਰੀਕ ਨੂੰ ਇਹ ਸਖਤੀ ਨਾਲ ਲਾਗੂ ਕੀਤਾ ਜਾਊ।